ਹਿਰਨ ਵੇਖੋ ਭਾਈ, ਸਾਫ ਸੁਥਰੇ ਪਾਰਕ ਦੇ ਵਿੱਚ। ਇੱਕ ਬਹੁਤ ਸੋਹਣਾ ਪਾਰਕ ਆ, ਜਿਹੜਾ ਲੰਬਾ ਵੀ ਬਹੁਤ ਜ਼ਿਆਦਾ। ਚਾਰ ਹਿਰਨ ਹਨ ਤੇ ਇਹ ਦਿਨੇ ਤੁਹਾਨੂੰ ਵਿਖਾਇਆ ਜਾਵੇਗਾ। ਕਿਸੇ ਦਿਨ ਮੈਂ ਦਿਨੇ ਦੁਪਹਿਰੇ ਆਵਾਂਗਾ। ਤੇ ਆਹ ਦੇਖ ਲਓ, ਹਿਰਨ ਲੱਗ ਗਏ। ਹਿਰਨੋ ਸ਼ੇਰੋ, ਘਰੇ ਕੱਢਿਓ, ਚੂੰ ਜੀ ਕਰਿਓ, ਸੀਟੀ ਜੀ ਮਾਰਿਓ। ਹੈਂ, ਆਵੇ ਸੁਣਦੇ ਆ, ਸੀਟੀ ਸੁਣਦੇ ਉਸ ਵੇਲੇ ਕੰਨ ਚੁੱਕਦੇ। ਉਹ ਦੇਖੋ ਆਵੇ, ਵਾਹ ਭਈ ਵਾਹ। ਦਾ ਇਹ ਕੀ ਆ?
ਫੁੱਲ ਸੀਗੇ, ਪਰ ਫੁੱਲ ਹੁਣ ਤਾਂ ਖਤਮ ਹੋ ਗਏ।
ਲਾਈਲਕ ਸਟੋਰੀ, ਲਾਈਲਕ ਸਟੋਰੀ। ਫੁੱਲਾਂ ਦੀਆਂ ਕਿਸਮਾਂ ਲਾਈਆਂ ਕਿ ਕਈ ਤਰ੍ਹਾਂ ਦੀਆਂ। ਬਹੁਤ ਹੀ ਤਰ੍ਹਾਂ ਦੇ ਇੱਥੇ ਇਹਨਾਂ ਨੇ ਫੁੱਲ ਲਾਏ ਨੇ। ਹਾਂਜੀ, ਇਹ ਵਿਚਾਰੇ ਮਾਰਦੇ ਤੇ ਨਹੀਂ, ਉਹ ਤੇ ਡਰਦੇ ਹੋਣੇ ਨਾ। ਇੱਥੇ ਬਹਿ ਜਾਈਏ। ਕੁੱਤਿਆਂ ਵਰਗੇ। ਇਹਦੇ ਵਿੱਚੇ ਵਿੱਚ ਇਹਨਾਂ ਨੇ ਬਹੁਤ ਹੀ ਸੋਹਣਾ ਬਣਾਇਆ ਵਾ। ਮਰਿਓ, ਸੀਟੀ ਜੀ ਮਾਰਿਓ। ਦੇਖੋ ਜੀ, ਹਿਰਨ ਆਪਣੇ ਤੇ ਗਾਇਬ ਹੀ ਹੋ ਗਏ ਹੁਣ। ਤੇ ਇਹ ਬੱਚਾ ਵਿਚਾਰਾ ਲੱਗਦਾ, ਇਹਨੂੰ ਨਹੀਂ ਡਰ ਕਿਸੇ ਤਰ੍ਹਾਂ ਦਾ। ਆਪਣੇ ਮਾਰ ਮੂਰ ਦਿੱਤੇ ਆ ਜ਼ਿਆਦਾਤਰ। ਹੋ ਜਾਂਦਾ ਜੀ। ਹੈਂ, ਹੈਗਾ ਇੱਥੇ ਸਾਰਾ ਜੰਗਲ ਸੀ ਪਹਿਲਾਂ। ਇਹਨਾਂ ਨੇ ਕੀ ਕੀਤਾ ਵਾ ਵੀ ਵਾਧੂ ਦੇ ਰੁੱਖ ਕੱਟਤੇ ਆ, ਵਿੱਚ ਬਣਾਤੀ ਸੜਕ। ਹਾਂਜੀ,
ਆਈ ਆ ਨਾ ਵੀ ਇਹਨਾਂ ਨੇ।
ਸੜਕ ਬਣਾ ਕੇ ਵਿੱਚ ਰਸਤਾ ਬਣਾਤਾ ਇੱਦਾਂ, ਤੇ ਜਿਹਨੇ ਆਉਣਾ ਹੋਵੇ ਆਪਣੀ ਗੱਡੀ ਦਾ ਉਹ ਕਰੇ, ਗੱਡੀ ਪਾਰਕ ਕਰੇ ਤੇ ਵੇਖੇ ਤੇ ਆਨੰਦ ਮਾਣੇ।
ਥੱਲੇ ਨੂੰ ਹੈਗਾ, ਇੱਧਰ ਨੂੰ ਵੀ ਜਾਣੇ ਲੱਗਾ ਹੋਇਆ।
ਉਹ ਦੇਖੋ ਜੀ ਭਾਈ ਕਿੱਥੇ ਰਸਤਾ ਥੱਲੇ ਨੂੰ ਐਵੇਂ ਕਰਕੇ, ਉਸ ਤੋਂ ਬਾਅਦ ਥੱਲੇ ਉਹ ਵਿੱਚ ਚਲੇ ਜਾਣਾ ਰਸਤਾ।
ਚਲਾ ਗਿਆ।
ਇਹ ਚੀਜ਼ ਵੇਖਣ ਵਾਲੀ ਜੇ ਤੇ ਦਿਨੇ ਵੇਖਾਂਗੇ ਆਪਾਂ ਕਿੱਦਾਂ। ਬਹੁਤ ਮਿਹਨਤਾਂ ਕੀਤੀਆਂ ਪਈ। ਇਹਨੂੰ ਕਹਿੰਦੇ ਆ Royal Botanical Gardens. ਇਹਨੂੰ ਕਿਤੇ ਤੁਸੀਂ ਵੇਖ ਵੀ ਸਕਦੇ ਹੋ।